ਬੀਤੇ ਦਿਨੀ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਬੁੱਟਰ ਕਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਲੜਕੇ ਅਤੇ ਲੜਕੀਆਂ ਵਿਖੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਨਵੇਂ ਬਣੇ ਕਮਰਿਆਂ, ਚਾਰ ਦੀਵਾਰੀ ਅਤੇ ਸਾਇੰਸ ਲੈਬ ਦਾ ਉਦਘਾਟਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਮੁਤਾਬਕ ਪਿੰਡ ਦੇ ਕੁਝ ਵਿਅਕਤੀਆਂ ਨੇ ਵਿਧਾਇਕ ਬਿਲਾਸਪੁਰ ਦੇ ਉਦਘਾਟਨ ਤੇ ਸਵਾਲ ਚੁੱਕਦਿਆਂ ਪਿਛਲੀਆਂ ਸਰਕਾਰਾਂ ਦੌਰਾਨ ਆਈ ਗ੍ਰਾਂਟ ਦੇ ਉਦਘਾਟਨ ਕਰਨ ਦੇ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ Real Fact News ਦੀ ਟੀਮ ਵੱਲੋਂ ਪਿੰਡ ਬੁੱਟਰ ਕਲਾਂ ਦੇ ਦੋਨਾਂ ਸਕੂਲਾਂ ਦਾ ਦੌਰਾ ਕੀਤਾ ਗਿਆ ਤੇ ਸਕੂਲ ਦੇ ਸਟਾਫ ਤੋਂ ਇਹਨਾਂ ਗ੍ਰਾਂਟਾਂ ਦੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਗਈ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪਿੰਡ ਬੁੱਟਰ ਕਲਾਂ ਤੋਂ ਪ੍ਰਦੀਪ ਢਿੱਲੋਂ ਦੀ ਪੂਰੀ ਰਿਪੋਰਟ। ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਟਰ ਕਲਾਂ ਦੇ ਵਿੱਚ ਮੌਜੂਦ ਹਾਂ। ਬੁੱਟਰ ਕਲਾਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਤੋਂ ਲੈ ਕੇ ਅ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਤੇ ਕੁਝ ਪ੍ਰਿੰਟ ਮੀਡੀਆ ਦੇ ਉੱਪਰ ਵੀ ਜਿਹੜੀਆਂ ਖਬਰਾਂ ਲੱਗੀਆਂ, ਜਿਸ ਦੇ ਵਿੱਚ ਅ, ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਜਿਹੜਾ ਉਦਘਾਟਨ ਇੱਥੇ ਐਮਐਲਏ ਸਾਹਿਬ ਵੱਲੋਂ ਬੀਤੇ ਕੱਲ ਉਦਘਾਟਨ ਕੀਤਾ ਗਿਆ ਹੈ ਔਰ ਉਹ ਉਦਘਾਟਨ ਚਾਰ ਦੀਵਾਰੀ ਤੇ ਸਾਇੰਸ ਲੈਬ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਅ, ਵਿਰੋਧੀ ਧਿਰ ਵੱਲੋਂ ਸਵਾਲ ਚੱਕੇ ਗਏ ਹੈ। ਪਿੰਡ ਦੇ ਕੁਝ ਅ, ਵਿਰੋਧੀ ਧਿਰ ਦੇ ਆਗੂਆਂ ਨੇ ਸਵਾਲ ਚੁੱਕੇ ਹੈ ਕਿ ਇਹ ਜੋ ਗ੍ਰਾਂਟ ਲੱਗੀ ਹੈ, ਇਹ ਪਿਛਲੇ ਸਮੇਂ ਦੇ ਵਿੱਚ ਆਈ ਹੋਈ ਗ੍ਰਾਂਟ ਲੱਗੀ ਹੈ। ਇਸ ਮਾਮਲੇ ਦੀ ਤਹਿ ਤੱਕ ਜਾਣ ਲਈ, ਇਸ ਮਾਮਲੇ ਦੀ ਸੱਚਾਈ ਕੀ ਹੈ, ਇਹ ਜਾਣਨ ਲਈ ਅਸੀਂ ਪਹੁੰਚੇ ਹਾਂ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਕਲਾਂ ਦੇ ਵਿੱਚ। ਤੇ ਆਓ ਆਪਾਂ ਇੱਥੋਂ ਦੇ ਸਟਾਫ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਹ ਜਿਹੜੀ ਗ੍ਰਾਂਟ ਹੈ ਕਦੋਂ ਆਈ ਹੈ, ਕਿੰਨੀ ਗ੍ਰਾਂਟ ਆਈ ਹੈ ਤੇ ਜਿਹੜਾ ਉਦਘਾਟਨ ਕੀਤਾ ਗਿਆ ਵਿਧਾਇਕ ਸਾਹਿਬ ਵੱਲੋਂ, ਉਹ ਅ, ਜਿਹੜੀ ਉਹਨਾਂ ਦੀ ਗ੍ਰਾਂਟ ਜੋ ਆਮ ਆਦਮੀ ਪਾਰਟੀ ਦੀ ਟੈਨਿਓਰ ਦੇ ਵਿੱਚ ਆਈ ਹੈ ਜਾਂ ਪਹਿਲਾਂ ਆਈ ਹੈ, ਜੋ ਵਿਰੋਧੀਆਂ ਦਾ ਕਹਿਣਾ ਹੈ ਕਿ ਪਹਿਲਾਂ ਦੀ ਆਈ ਹੋਈ ਗ੍ਰਾਂਟ ਤੇ ਉਦਘਾਟਨ ਕੀਤਾ ਗਿਆ ਹੈ। ਇਸ ਮਾਮਲੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਦੇ ਕੁਝ ਅ, ਸੱਜਣਾਂ ਦੇ ਨਾਲ, ਸਕੂਲ ਸਟਾਫ ਦੇ ਨਾਲ। ਮੈਂ ਇਸ ਵਕਤ ਅ, ਇਸ ਨੀਂਹ ਪੱਥਰ ਦੇ ਕੋਲ ਮੌਜੂਦ ਹਾਂ, ਜਿਹੜਾ ਅ, ਵਿਧਾਇਕ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ ਉਹਨਾਂ ਵੱਲੋਂ ਬੀਤੇ ਦਿਨੀ ਨੀਂਹ ਪੱਥਰ ਰੱਖਿਆ ਗਿਆ, ਜਿਸ ਨੂੰ ਲੈ ਕੇ ਜਿਹੜੀਆਂ ਅ, ਵਿਰੋਧੀ ਧਿਰ ਵੱਲੋਂ ਸਵਾਲ ਖੜੇ ਕੀਤੇ ਗਏ ਹੈ। ਮੇਰੇ ਨਾਲ ਇਸ ਵਕਤ ਅ, ਸਰ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਸਰ ਤੁਹਾਡਾ?
ਕੈਪਟਨ ਜਸਵੰਤ ਸਿੰਘ।
ਸਰ, ਅ, ਜਿਹੜੀ ਬੀਤੇ ਦਿਨ ਅ, ਨੀਂਹ ਪੱਥਰ ਰੱਖੇ ਗਏ ਆ, ਉਦਘਾਟਨ ਕੀਤਾ ਹੈ ਅ, ਵਿਧਾਇਕ ਸਾਹਿਬ ਨੇ, ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਹੁੰਦੀ ਹੈ ਬਕਾਇਦਾ ਪ੍ਰਿੰਟ ਮੀਡੀਆ ਦੇ ਵਿੱਚ, ਕੁਝ ਵਿਰੋਧੀ ਧਿਰ ਦੇ ਅ, ਜਿਹੜੇ ਸੱਜਣ ਹੈ ਉਹਨਾਂ ਵੱਲੋਂ ਸਵਾਲ ਚੁੱਕੇ ਜਾਂਦੇ ਹੈ ਕਿ ਇਹ ਜਿਹੜੇ ਉਦਘਾਟਨ ਕੀਤੇ ਗਏ ਹੈ, ਇਹ ਅ, ਜਿਹੜੀਆਂ ਪਹਿਲਾਂ ਦੀ ਆਈ ਹੋਈ ਗ੍ਰਾਂਟ ਲੱਗੀ ਹੈ।
ਹਾਂਜੀ,
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਸ ਤਰ੍ਹਾਂ ਤਾਂ ਜਿਸ ਤਰ੍ਹਾਂ ਪਹਿਲਾਂ ਦੀ ਆਈ ਹੋਈ ਗ੍ਰਾਂਟ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਜਿਹੜੀ ਸਾਇੰਸ ਲੈਬ ਦੀ ਗ੍ਰਾਂਟ ਹੈ ਉਹ ਸਪੈਸ਼ਲ ਸਾਇੰਸ ਲੈਬ ਵਾਸਤੇ ਹੀ ਆਈ ਸੀ, ਤਾਂ ਉਹ ਪੂਰੀ ਦੀ ਪੂਰੀ ਜਿਹੜੀ ਸਾਇੰਸ ਲੈਬ ਦੇ ਉੱਤੇ ਹੀ ਲੱਗੀ ਹੋਈ ਹੈ।
ਹੂੰ। ਹੂੰ। ਅੱਛਾ।
ਤਾਂ ਇਹ ਤਾਂ ਇਸ ਤੱਥ ਨੂੰ ਤਾਂ ਮੈਂ ਝੂਠਾ ਕਰਾਰ ਹੀ ਦਿੰਦਾ।
ਮਤਲਬ ਜਿਹੜੀ ਜਿਹੜੇ ਉਦਘਾਟਨ ਕੀਤੇ ਗਏ ਆ, ਉਹ ਅ, ਤੁਹਾਡੇ ਕਹਿਣ ਦਾ ਭਾਵ ਕਿ ਉਹ ਹੁਣ ਟੈਨਿਓਰ 'ਚ ਹੀ ਹੈ- ਆਈ ਹੈ ਜਾਂ ਪਹਿਲਾਂ ਆਈ ਹੋਈ ਹੈ?
ਨਹੀਂ, ਉਹ ਬਿਲਕੁਲ ਉਹ ਸਾਇੰਸ ਲੈਬ ਦੀ ਗ੍ਰਾਂਟ ਹੀ ਆਈ ਹੈ, ਇਸੇ ਟੈਨਿਓਰ ਦੇ ਵਿੱਚ ਹੀ ਆਈ ਹੋਈ ਹੈ।
ਇਸੇ ਟੈਨਿਓਰ ਦੇ ਵਿੱਚ ਆਈ।
ਹਾਂਜੀ, ਉਹਦੀ ਬਕਾਇਦਾ ਸਾਡੇ ਕੋਲੇ ਜਿਹੜੀ ਗ੍ਰਾਂਟ ਆਈ ਹੈ, ਉਹਦੀ ਡੇਟ ਹੈ।
ਹੂੰ। ਹੂੰ।
ਉਹ ਅਸੀਂ ਆਫੀਸ਼ੀਅਲ ਤਰੀਕੇ ਦੇ ਨਾਲ ਤੁਹਾਨੂੰ ਉਹਦੀ ਡੇਟ ਵੀ ਦੱਸ ਸਕਦੇ ਹਾਂ ਕਦੋਂ ਇਹ ਗ੍ਰਾਂਟ ਆਈ ਹੈ ਔਰ ਕਦੋਂ ਇਹਨੂੰ ਯੂਟਿਲਾਈਜ਼ ਕਰਕੇ ਤੇ ਪੱਚੀ ਅਪ੍ਰੈਲ ਨੂੰ ਇਹਦਾ ਉਦਘਾਟਨ ਕੀਤਾ ਗਿਆ।
ਹੂੰ। ਜੇ ਅ, ਇੱਕ ਚਾਰ ਦੀਵਾਰੀ ਦੀ ਗੱਲ ਚੱਲੇ, ਚਾਰ ਦੀਵਾਰੀ ਦੀ ਦਾ ਵੀ ਅ, ਕੀਤਾ ਗਿਆ ਹੈ, ਉਹਦੀ ਜੇ ਗ੍ਰਾਂਟ ਬਾਰੇ ਗੱਲ ਕੀਤੀ ਜਾਵੇ ਤਾਂ ਉਹ ਅ, ਮਤਲਬ ਉਹ ਪਹਿਲਾਂ ਆਈ ਹੈ ਜਾਂ ਇਹ ਉਹ ਵੀ ਹੁਣ ਆਈ ਹੈ?
ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਹੈ, ਉਹਦੀ ਵੀ ਡੇਟ ਹੈ। ਜਿਸ ਤਰ੍ਹਾਂ ਮੰਨ ਲਓ ਇਹ ਸਾਇੰਸ ਲੈਬ ਹੈ, ਇਹ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਗ੍ਰਾਂਟ ਜਿਹੜੀ ਆਉਣੀ ਸ਼ੁਰੂ ਹੋਈ ਸੀ ਤੇ ਇਹ ਜਿਹੜੀ ਕੰਪਲੀਟ ਕੀਤੀ ਗਈ ਹੈ।
ਜੀ।
ਇਸ ਤੋਂ ਇਲਾਵਾ ਜਿਹੜੀ ਬਾਉਂਡਰੀ ਵਾਲ ਦੀ ਹੈਗੀ ਹੈ, ਉਹ ਜੁਲਾਈ ਤੇਈ ਦੇ ਵਿੱਚ ਗ੍ਰਾਂਟ ਆਈ ਸੀ ਤੇ ਉਹਨੂੰ ਕੰਪਲੀਟ ਕੀਤਾ ਗਿਆ।
ਹੂੰ। ਜੀ।
ਇਹਦੀਆਂ ਇਹ ਫਿਕਸ ਡੇਟਾਂ ਗ੍ਰਾਂਟ ਆਉਣ ਦੀਆਂ। ਇਹਨੂੰ ਇਹ ਨਹੀਂ ਆਪਾਂ ਕਹਿ ਸਕਦੇ ਕਿ ਪਹਿਲਾਂ ਦੀ ਜਿਹੜੀ ਆਈ ਹੋਈ ਗ੍ਰਾਂਟ ਬਾਅਦ ਦੇ ਵਿੱਚ ਖਰਚੀ ਹੈ।
ਸੋ ਇਹ ਅ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਹੁਣ ਸਿੱਖਿਆ ਕ੍ਰਾਂਤੀ ਦੇ ਤਹਿਤ ਉਦਘਾਟਨ ਕੀਤੇ ਜਾ ਰਹੇ ਆ, ਜਿਹੜਾ ਕਿ ਸਵਾਲ ਚੁੱਕਿਆ ਗਿਆ ਵਿਰੋਧੀ ਧਿਰ ਵੱਲੋਂ, ਤੁਸੀਂ ਇਹਨਾਂ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਇਹ ਸਿਆਸਤ ਕੀਤੀ ਜਾ ਰਹੀ ਹੈ ਸਕੂਲ ਦੇ ਵਿੱਚ?
ਨਹੀਂ, ਇਹਦੇ ਬਾਰੇ ਮੈਂ ਕਿਉਂਕਿ ਜਿਹੜਾ ਉਹਨਾਂ ਦਾ ਵਿਊ ਆ, ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਸਿਰਫ ਇਹ ਜ਼ਰੂਰ ਕਹੂੰਗਾ ਕਿ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਹੈ, ਇਹ ਸਰਕਾਰੀ ਸਕੂਲਾਂ ਵਾਸਤੇ ਇੱਕ ਬਹੁਤ ਹੀ ਮਤਲਬ ਔਸ਼ਧੀ ਦਾ ਕੰਮ ਕਰ ਰਹੀ ਹੈ। ਤਾਂ ਇਹਦੇ ਤਹਿਤ ਜੋ ਵੀ ਲੈਬਸ ਬਣ ਰਹੇ ਆ, ਚਾਰ ਦੀਵਾਰੀ ਬਣ ਰਹੀ ਹੈ, ਸਕੂਲਾਂ ਦੇ ਵਿੱਚ ਜਿਹੜੀ ਬੱਚਿਆਂ ਦੀ ਸੋਚ ਹੈ, ਬੱਚਿਆਂ ਦੇ ਵਿਚਾਰਾਂ ਦੇ ਵਿੱਚ ਬਦਲਾਅ ਆ ਰਿਹਾ, ਸਕੂਲਾਂ ਦੀ ਨੁਹਾਰ ਦੇ ਵਿੱਚ ਬਦਲਾਅ ਆ ਰਿਹਾ।
ਹੂੰ।
ਆਪਣਾ ਪੱਖ ਹੀ ਮੈਂ ਰੱਖ ਸਕਦਾ ਜੀ, ਬਾਕੀ ਜਿਹੜੇ ਵਿਰੋਧੀ ਕੀ ਕਹਿ ਰਹੇ ਆ, ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ ਆਪਾਂ।
ਜੀ। ਜੀ, ਬਹੁਤ ਧੰਨਵਾਦ ਜੀ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅ, ਜਗਦੀਪ ਸਿੰਘ ਹੈ ਜੀ।
ਸਰ, ਤੁਸੀਂ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਦੇ ਵਿੱਚ ਐਜ਼ ਇੰਚਾਰਜ ਜੌਬ ਕਰ ਰਹੇ ਹੋ,
ਹਾਂਜੀ, ਮੈਂ ਸਰ ਇਸ ਸਕੂਲ ਵਿੱਚ ਅ, ਬਤੌਰ ਇੰਚਾਰਜ ਜਨਵਰੀ ਦੋ ਹਜ਼ਾਰ ਪੱਚੀ ਤੋਂ ਅ, ਅਹੁਦਾ ਸੰਭਾਲਿਆ ਇੰਚਾਰਜਸ਼ਿਪ ਦਾ ਉਸ ਤੋਂ। ਹਾਂਜੀ।
ਤੇ ਜੇ ਸਕੂਲ ਦੀ ਚਾਰ ਦੀਵਾਰੀ ਤੇ ਜਿਹੜਾ ਅਹ, ਹੋਰ ਕੰਮਾਂ ਵਾਸਤੇ ਜਿਹੜੀ ਗ੍ਰਾਂਟ ਆਈ ਹੈ, ਜਿਹੜਾ ਬੀਤੇ ਦਿਨੀ ਅਹ, ਵਿਧਾਇਕ ਸਾਹਿਬ ਵੱਲੋਂ, ਬਿਲਾਸਪੁਰ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਹੈ, ਕਿੰਨੀ ਗ੍ਰਾਂਟ ਆਈ ਹੈ ਜੀ, ਦੱਸ ਸਕਦੇ ਹੋ?
ਹਾਂਜੀ। ਸਰ, ਟੋਟਲ ਵੀਹ ਲੱਖ ਪੰਜ ਹਜ਼ਾਰ ਗ੍ਰਾਂਟ ਆਈ ਸੀਗੀ ਦੋ ਹਜ਼ਾਰ ਦੋ ਹਜ਼ਾਰ ਤੇਈ ਵਿੱਚ, ਜਿਹਦੇ ਵਿੱਚ ਬਾਉਂਡਰੀ ਵਾਲ ਤੇ ਬਾਥਰੂਮ ਲਈ ਸੀਗਾ ਨੌਂ ਹਜ਼ਾਰ ਨੌਂ ਲੱਖ ਪੰਜ ਹਜ਼ਾਰ, ਜੋ ਕਿ ਜੁਲਾਈ ਦੋ ਹਜ਼ਾਰ ਤੇਈ ਵਿੱਚ ਆਈ ਸੀਗੀ, ਤੇ ਬਾਉਂਡਰੀ ਵਾਲ ਤੇ ਬਾਥਰੂਮ ਦੋ ਹਜ਼ਾਰ ਚੌਵੀ ਵਿੱਚ ਕੰਪਲੀਟ ਹੋ ਗਏ ਸੀਗੇ।
ਹੂੰ। ਕਾਹਦੇ ਕਾਹਦੇ ਵਾਸਤੇ? ਜੀ। ਜੀ। ਹੂੰ।
ਤੇ ਸਾਇੰਸ ਲੈਬ ਦੀ ਗ੍ਰਾਂਟ ਦਸੰਬਰ ਦੋ ਹਜ਼ਾਰ ਚੌਵੀ ਅ, ਤੇਈ ਵਿੱਚ ਆਈ ਸੀਗੀ, ਦਸੰਬਰ ਦੋ ਹਜ਼ਾਰ ਤੇਈ ਵਿੱਚ, ਤੇ ਜੋ ਕਿ ਮਾਰਚ ਦੋ ਹਜ਼ਾਰ ਪੱਚੀ ਵਿੱਚ ਕੰਪਲੀਟ ਹੋਈ ਹੈ।
ਹੂੰ।
ਸਾਇੰਸ ਲੈਬ ਦੀ ਗ੍ਰਾਂਟ ਸੀਗੀ ਕੁੱਲ ਗਿਆਰਾਂ ਲੱਖ ਰੁਪਏ।
ਪਰਮਜੀਤ ਕੌਰ ਜੀ, ਮੈਂ ਪ੍ਰਿੰਸੀਪਲ ਹਾਂ ਬੁੱਟਰ ਕੰਨਿਆ ਸਕੂਲ ਵਿੱਚ।
ਮੈਮ, ਜਿਹੜਾ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਅ, ਦੇ ਵਿੱਚ ਉਦਘਾਟਨ ਕੀਤਾ ਗਿਆ ਕੱਲ ਕਮਰੇ ਦਾ ਵਿਧਾਇਕ ਸਾਹਿਬ ਦਾ, ਅ, ਉਹਦੇ ਲਈ ਕਿੰਨੀ ਗ੍ਰਾਂਟ ਆਈ ਹੈ ਜੀ?
ਇਹ ਕੁੱਲ ਗ੍ਰਾਂਟ ਆਪਾਂ ਨੂੰ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਆਈ ਹੈ, ਤਿੰਨ ਕਿਸ਼ਤਾਂ ਚ ਆਈ ਹੈ। ਪਹਿਲੀ ਕਿਸ਼ਤ ਜਿਹੜੀ ਉਹ ਬਾਈ ਦੋ ਵੀਹ ਸੌ ਤੇਈ ਨੂੰ ਆਈ ਸੀ ਤੇ ਦੂਜੀ ਕਿਸ਼ਤ ਤੇਈ ਦਸ ਵੀਹ ਸੌ ਤੇਈ ਨੂੰ ਆਈ ਹੈ ਤੇ ਤੀਜੀ ਕਿਸ਼ਤ ਜਿਹੜੀ ਉਹ ਦੋ ਹਜ਼ਾਰ ਚੌਵੀ ਚ ਪਿਛਲੇ ਸਾਲ ਹੀ ਆਈ ਹੈ, ਜਿਹਦੇ ਨਾਲ ਅਸੀਂ ਉਹਦਾ ਸਮਾਨ ਖਰੀਦਿਆ। ਇਸ ਤਰ੍ਹਾਂ ਤਿੰਨ ਸਾਲਾਂ ਚ ਲਗਾਤਾਰ ਕੰਮ ਚੱਲਦਾ ਰਿਹਾ ਤੇ ਗ੍ਰਾਂਟ ਜਿਹੜੀ ਹੈ ਤਿੰਨ ਹਿੱਸਿਆਂ ਚ ਆਈ ਸਾਡੇ।
ਇਸੇ ਕਮਰੇ ਦਾ ਹੀ ਕੱਲ ਉਦਘਾਟਨ ਕੀਤਾ ਗਿਆ ਜੀ?
ਹਾਂਜੀ ਹਾਂਜੀ ਇਸੇ ਕਮਰੇ ਦਾ ਉਦਘਾਟਨ ਹੋਇਆ। ਹੋਰ ਕੋਈ ਸਾਡੇ ਕੋਲ ਨਵਾਂ ਕਮਰਾ ਨਹੀਂ ਬਣਿਆ, ਇਹੀ ਲੇਟੈਸਟ ਇਹੀ ਕਮਰਾ ਬਣਿਆ।
ਜੀ।